ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਮਿੱਤਰੋ ਗੋਲੇਵਾਲਾ। ਗੋਲੇਵਾਲੇ ਪਿੰਡ ਤੋਂ ਜਿਹੜੀ ਨੱਥਲ ਵਾਲਿਆਂ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਬਾਈ ਹੁਣਾਂ ਦੇ ਕੋਲੇ ਇੱਕ ਮੱਝ ਆ ਮਿੱਤਰੋ ਟੌਪ ਦੀ ਵਿਕਾਊ, ਚੰਗੇ ਦੁੱਧ ਦੀ ਮਾਲਕਣ। ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਵਾਂ ਸੂਆ ਵਾ, ਉਹ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲਵਾਂਗੇ। ਉਸ ਤੋਂ ਪਹਿਲਾਂ ਰਿਕਵੈਸਟ ਬੇਨਤੀ ਆ, ਹਰ ਇੱਕ ਪੱਖ ਤੋਂ ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ ਮਿੱਤਰੋ। ਅੱਜ ਸਾਰੀ ਜਾਣਕਾਰੀ ਲੈ, ਜਦੋਂ ਮਾਲਕ ਦੇ ਕਿੱਲੇ ਤੋਂ ਖੁੱਲ ਗਈ ਉਦੋਂ ਬਾਅਦ ਤੁਹਾਡੀ ਆ, ਤੇ ਜਿੰਨਾ ਚਿਰ ਮਾਲਕ ਦੇ ਕਿੱਲੇ ਤੇ ਖੜੀ ਆ ਮਿੱਤਰੋ ਉਹ ਤਸੱਲੀ ਤੁਸੀਂ ਆਪ ਕਰਨੀ ਆ ਸਾਰੀ।
ਕੋਈ ਟੈਨਸ਼ਨ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਕਿਰਪਾ ਹੈ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ। ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਹੜਾ ਜੀ ਆਪਣਾ ਜੀ?
ਹਾਂਜੀ, ਨਾਮ ਬਲਕਰਨ ਸਿੰਘ ਜੀ, ਸਨ of Sardar Sardool Singh Dhillon ਜੀ।
ਸਨ ਆਫ ਜੀ? ਠੀਕ ਹੈ। ਅੱਛਾ ਬਾਈ, ਘਰ ਆਪਣਾ ਨੱਥਲ ਵਾਲੀ ਸੜਕ ਦੇ ਬਾਹਰ ਖੇਤਾਂ 'ਚ ਆ ਗਿਆ ਹਨਾ?
ਹਾਂਜੀ ਹਾਂਜੀ ਹਾਂਜੀ, ਲੋਕ ਟਾਇਲ ਵਾਲੀ ਪਹਿਲੀ ਪਈ ਹੈ ਜੀ, ਨੱਥਰ ਵਾਲੀ ਸੜਕ ਤੇ ਪਹਿਲਾ ਹੀ ਘਰ ਹੈ ਜੀ।
ਇਹ ਫੁੱਲ ਹੀ ਲੱਗੇ ਆ ਨਾ ਜਿਹੜੀ ਉਹ ਫੁੱਲਾਂ ਦੀ ਖੇਤੀ ਲੱਗੀ ਹੋਈ ਹੈ ਹਨਾ? ਲੋਕ ਟਾਇਲ ਵਾਲੀ ਪਹਿਲੀ ਪਈ, ਠੀਕ ਹੈ ਜੀ, ਠੀਕ ਹੈ, ਪਹਿਲਾ ਹੀ ਘਰ ਆ। ਅੱਛਾ ਬਾਈ, ਆਪਾਂ ਜਿਹੜੀ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਇਹ ਤੀਜਾ ਸੂਆ ਸੂ ਰਹੀ ਹੈ ਵੀਰੇ।
ਤੀਜਾ ਸੂਆ ਇਹਨੇ ਸੂਣਾ ਵਾ ਜੀ। ਕਿੰਨੇ ਦਿਨ ਪਏ ਇਹਦੇ ਸੂਣ ਦੇ ਵਿੱਚ ਹਜੇ ਜੀ?
ਹਾਂਜੀ, 8 ਦਿਨ ਰਹਿ ਗਏ ਜੀ ਆਪਣੇ ਹਿਸਾਬ ਨਾਲ, 8 ਦਿਨ ਜੀ।
ਹਾਂਜੀ, 8 ਦਿਨ ਪਏ ਆ ਹਜੇ।
ਹਾਂਜੀ,
ਕਿੰਨਾ ਦੁੱਧ ਚੋ ਲੈਂਦੇ ਰਹੇ ਬਾਈ ਆਪਾਂ?
ਦੁੱਧ ਆਪਾਂ 14 ਤੋਂ 15 ਲੀਟਰ ਚੋਇਆ ਜੀ।
14 ਤੋਂ 15 ਲੀਟਰ। ਤਿਆਰੀ ਚੰਗੀ ਕਰ ਜਾਂਦੀ ਹੈ ਜੀ?
ਤਿਆਰੀ ਬਹੁਤ ਵਧੀਆ ਕਰਦੀ।
ਠੀਕ ਆ। ਅੱਛਾ, ਇੱਕ ਥਣ ਜਿਵੇਂ ਵੇਖਣ ਦੇ ਛੋਟਾ ਦਿਖਾਉਂਦੀ, ਉਹਦੇ ਦੁੱਧ ਦਾ ਤਾਂ ਨਹੀਂ ਕੋਈ ਫਰਕ ਹੈਗਾ ਜੀ?
ਨਹੀਂ, ਉਹਦੇ 'ਚ ਸਮਾਂ ਕੋਈ 10 ਧਾਰਾਂ ਵੱਧ ਦਿਖਾਊਗੀ ਜੀ, ਘੱਟ ਨਹੀਂ, ਉਹਦੀ ਜ਼ਿੰਮੇਵਾਰੀ ਆਪਣੀ।
ਘੱਟ ਨਹੀਂ ਹੁੰਦਾ, ਇਹ ਹੁੰਦਾ ਕਈ ਵਾਰੀ ਜਿਹੜਾ ਆਪਾਂ।
ਹਾਂਜੀ,
ਹਾਂ। ਅੱਛਾ, ਇੱਕ ਗੱਲ, ਘਰੇ ਚੋਣ ਵਾਲਾ ਭਰਾ ਕੋਈ ਲੈ ਜਾਵੇ, ਜਿਵੇਂ ਆਪਣੇ ਵਰਗਾ ਘਰੇ ਰੱਖਣ ਵਾਲਾ, ਲਾਭਾ ਤਾਂ ਨਹੀਂ ਆਉਂਦਾ ਕੋਈ?
ਲੈ ਜੇ ਜੀ, ਬੇਫਿਕਰ ਹੋ ਕੇ 100% ਆਪਾਂ ਗਾਰੰਟੀ ਤੇ ਮੱਝ ਦੇਵਾਂਗੇ ਕੋਈ।
ਠੀਕ ਆ ਬਾਈ, ਠੀਕ ਆ ਜੀ।
ਹਾਂਜੀ,
ਤੇ ਇੱਕ ਗੱਲ ਹੋਰ ਆ ਜੀ, ਕਿਵੇਂ ਇਹ ਬਣਦੀ ਸਾਣ ਤੋਂ ਆ ਕਿ ਟੀਕੇ ਤੇ ਰਹਿੰਦੀ ਹੈ ਜੀ?
ਸਾਣ ਤੋਂ ਬਣਦੀ ਹੈ ਜੀ ਇਹ ਮੱਝ।
ਸਾਣ ਤੋਂ ਬਣਦੀ, ਠੀਕ ਹੈ ਜੀ।
ਹਾਂਜੀ,
ਤੇ ਰੇਟ ਕੀ ਰੱਖਿਆ ਬਾਈ ਇਹਦਾ?
ਰੇਟ 1,30,000 ਰੁਪਏ ਜੀ।
ਦੇਣੀ ਕਿੱਥੇ? ਹਾਂ ਨਾ ਜਮਾ ਘਾਟੇ ਵਾਧੇ ਠਾਠ ਆਪਾਂ ਵੀ ਜਿੱਥੇ ਰੱਸਾ ਫੜਾਉਣਾ।
1,25 ਜੀ।
1.25।
ਹਾਂਜੀ, 94174 ਜੀ 67928।
ਨੰਬਰ ਕਿੰਨਾ ਆ ਗਿਆ ਆਪਣਾ ਜੀ? ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
94174 ਜੀ 67928।
ਜੀ ਠੀਕ ਹੈ। ਇੱਕ ਤੋਰਿਓ ਮਾੜੀ ਨੂੰ, ਮਾੜੀ ਮੈਨੂੰ ਜੀ ਤੋਰ ਦਿਓ।
ਹਾਂਜੀ, ਗੱਭ ਹੋਏ ਤੋਂ 7.5 ਮਹੀਨੇ ਮੱਝ ਮਿਲੂਗੀ ਜੀ,
ਅੱਛਾ ਜੀ, ਜਿਵੇਂ ਨਵੇਂ ਦੁੱਧ ਹੋ ਗਈ ਸੂਣ ਤੋਂ ਬਾਅਦ 7.5 ਮਹੀਨੇ ਮੈਨੂੰ।
7.5 ਮਹੀਨੇ ਮਿਲੂਗੀ ਜੀ ਗੱਭ ਹੋਏ ਤੋਂ।
ਠੀਕ ਆ ਬਾਈ, ਠੀਕ ਹੈ, ਧੰਨਵਾਦ।
ਹਾਂਜੀ ਹਾਂਜੀ, ਸੀਲ ਠੰਡੀ ਕੋਈ
ਸੀਲ ਆ ਬਾਈ ਜਾਣੀ ਕਹਿ ਦੋ। ਤੋਰੇ ਮਾੜੀ ਜੀ, ਖੋਲਿਓ ਇਹਨੂੰ ਜੀ। ਲੈ ਮਿੱਤਰੋ, ਤੀਜਾ ਸੂਆ ਇਹ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਹਜੇ ਘੱਟ ਤੋਂ ਘੱਟ ਵੀ ਬਈ 8 ਦਿਨ ਪਏ ਗਿਣਤੀ ਵਾਲੇ, ਤੇ 8 ਦਿਨਾਂ ਦੇ ਵਿੱਚ ਇਹਨੇ ਪੂਰੀ ਖਿੜ ਜਾਣਾ। ਦਿਨਾਂ ਟਾਈਮ ਤੇ ਆ ਕੇ ਵੇਖੋ ਤੁਸੀਂ, ਪਲੀ ਸੰਭੀ ਵਜਨ ਵਾਲੀ ਜਾਨ ਵਾਲੀ ਮੈਂਹ ਆ, ਕੋਈ ਇਹ ਨਹੀਂ ਹੈਗਾ। ਥਣ ਜਿਹੜਾ ਮਾਈ ਦਾ ਛੋਟਾ ਰੱਖਦੀ ਆ, ਉਹਦੇ ਵਿੱਚ 10 ਧਾਰਾਂ ਵੱਧ ਹੋਣਗੀਆਂ, ਘੱਟ ਨਹੀਂ ਨਿਕਲਦੀਆਂ ਬਾਈ ਹੁਣੀ ਦੱਸਦੇ, ਕਿਉਂਕਿ ਬਈ ਕਈ ਵਾਰੀ ਮੈਂਹ ਜਮਾਂਦਰੂ ਹੀ ਹੁੰਦਾ, ਇਹ ਫਰਕ ਹੁੰਦਾ ਉਨੀ ਕਿ। ਬਾਕੀ ਘਰੇ ਰੱਖਣ ਵਾਲਿਆਂ ਲਈ ਗਹਿਣਾ ਮੈਂਹ ਆ ਬਾਈ ਹੁਣੀ ਉਹਦੇ ਵੀ 8 ਕਿੱਲੋ ਮਤਲਬ 7.5 ਮਹੀਨੇ ਇਹ ਲਗਾਤਾਰ ਮਿਲਦੀ ਆ, ਤੇ ਬਾਈ ਦੁੱਧ ਦੇ ਦਿੰਦੀ ਆ 13-14 ਕਿਲੋ ਖੁੱਲਾ ਡੁੱਲਾ।
ਉਹ ਵੀ ਵਿਖਾ ਦਿੰਦੇ ਆ ਵੀਡੀਓ 'ਚ, ਸਾਰੇ ਪਸ਼ੂ ਵਿਖਾਊ।
ਤੇ ਰੇਟ ਇਹਦਾ ਜਿਹੜਾ ਫੋਨ ਦੇ ਉੱਤੇ ਸੌਰੀ ਰੱਖਿਆ ਹੋਇਆ 1,30,000 ਰੁਪਏ, 1.25 ਦੀ ਬਾਈਆਂ ਦੇ ਦੇ ਦਿਆਂਗੇ, ਵਿੱਚੋਂ ਮਾਣ ਤਾਨ ਹੋ ਜਾਊਗਾ। ਵੇਖੋ ਕਿਹੜਾ ਦੀ ਮਿੱਤਰੋ, ਇੱਥੇ ਬਾਡੀ ਬਣਤਰ ਕਮਾਲ ਦੀ ਝੋਟੀ ਦੀ ਨਜ਼ਰ ਆਊਗੀ। ਵੱਡੀ ਮੈਂਹ ਆ, ਛੋਟੀ ਮੰਨ ਕੇ ਲਿਆ ਜੇ।
ਉਂਝ ਬਾਹਲੀ ਵੱਡੀ ਵੀ ਨਹੀਂ ਕਹਿ ਸਕਦੇ, ਬਾਹਲੀ ਛੋਟੀ ਵੀ ਨਹੀਂ ਕਹਿ ਸਕਦੇ, ਦਰਮਿਆਨੀਆਂ ਮਈਆਂ ਦੇ ਵਿੱਚੋਂ ਇਹ ਆਮ ਵੱਡੀ ਮੈਂਹ ਆ ਮਿੱਤਰੋ। ਰੇਟ 1,30,000 ਰੁਪਿਆ, 1,25,000 ਦੀ ਦੇ ਦੇਣਗੇ ਬਾਈ ਹੋਣੀ। ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ, ਨੱਥਲ ਵਾਲੇ ਵਾਲੀ ਸੜਕ।
ਦੋ ਜਾਨਵਰ ਹੋਰ ਆ, ਉਹ ਵੀ ਦੱਸ ਦਿਓ।
ਹੈ?
ਦੋ ਜਾਨਵਰ ਹੋਰ ਆ, ਉਹ ਵੀ ਦੱਸ।
ਦੋ ਜਾਨਵਰ ਹੋਰ ਆ ਬਾਈ।
ਸਾਰੇ ਤਿੰਨ ਜਾਨਵਰ ਆ ਜੀ, ਤਿੰਨੇ ਵਿਕਾਊ ਆ।
ਅੱਛਾ, ਤਿੰਨ ਦੂਜਿਆਂ ਬਾਰੇ ਕੀ ਡਿਟੇਲ ਆ ਜੀ?
ਦੂਜੇ ਇੱਕ ਦੇ 25 ਦਿਨ ਰਹਿ ਗਏ, ਇੱਕ ਦੇ 15 ਦਿਨ ਰਹਿ ਗਏ ਜੀ।
ਤੇ ਬੱਲੀ ਦੇ ਕਿੰਨੇ ਦਿਨ ਪਏ ਪਰ?
ਨੀਲੀ ਰਾਵੀ ਦੇ 25 ਦਿਨ ਜੀ।
25 ਦਿਨ। ਉਹ ਕਿੰਨਾ ਦੁੱਧ ਦੇ ਦਿੰਦੀ ਹੈ ਜੀ?
ਉਹ 16 ਕਿਲੋ ਦੁੱਧ ਚੋਂਦੇ ਰਹੇ ਜੀ।
16 ਕਿਲੋ।
ਹਾਂਜੀ।
ਠੀਕ ਆ ਬਾਈ, ਤੇ ਉਹਦਾ ਕੀ ਰੇਟ ਰਹੂਗਾ ਮਹਾਰਾਜ ਜੀ?
ਉਹਦਾ 1,40,000 ਰੁਪਏ।
1,40,000 ਰੁਪਇਆ। ਤੇ ਵਿਚਾਲੜੀ ਦਾ ਜੀ?
ਵਿਚਾਲੜੀ ਦਾ 1,35,000 ਰੁਪਏ।
ਇਹਦੇ ਕਿੰਨੇ ਦਿਨ ਪਏ ਜੀ?
ਇਹਦੇ ਪਏ ਆ 15 ਦਿਨ ਜੀ।
ਇਹ ਦੁੱਧ ਕਿੰਨਾ ਦੇ ਦਿੰਦੀ ਹੈ ਜੀ?
ਇਹਦਾ ਦੁੱਧ ਆਪਾਂ 14 ਲੀਟਰ ਚੋਇਆ ਜੀ।
14 ਲੀਟਰ। ਇਹ 1,35,000 ਦੀ, ਬੱਲੀ 45 ਦੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਉਰਲੀ ਵੀ 1,35 ਦੀ ਹੈ।
ਮਿਲਦੀਆਂ ਸਾਰੀਆਂ 7.5 ਮਹੀਨੇ ਦੀਆਂ।
ਅੱਛਾ, ਕਾਰਨ ਕੀ ਬਣ ਗਿਆ ਸਾਰੀਆਂ ਵੇਚਣ ਦਾ ਜੀ?
ਕਾਰਨ ਜੀ ਬੰਦਾ ਨਹੀਂ ਰਹਿ ਰਿਹਾ ਕੋਈ ਭਈਆ ਕੰਮ ਵਾਲਾ ਬਾਹਰ, ਫਿਰ ਜ਼ਮੀਨ ਦਾ ਖੇਤੀ ਦਾ ਵੀ ਕੰਮ ਹੈ ਜੀ।
ਅੱਛਾ, ਲੇਬਰ ਦੀ ਕਮੀ ਆ ਗਈ ਹੈ ਨਾ।
ਹਾਂਜੀ।
ਠੀਕ ਆ ਬਾਈ। ਲੈ ਮਿੱਤਰੋ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਗਾਤਾਰ ਚੱਲੀ ਜਾਂਦਾ। ਬਾਈ ਹੁਣਾਂ ਨੇ ਲੇਬਰ ਦੀ ਸਮੱਸਿਆ ਕਰਕੇ ਇਹ ਜਿੱਦੀ ਵੀ ਲੇਵੇ ਦਿਖਾਇਆ ਉਹਨਾਂ ਮਈਆਂ ਦੇ ਇੱਕ ਵਾਰੀ ਨੇੜੇ ਕਰਕੇ ਜਾ ਕੇ।
ਸਾਰੀਆਂ ਲੰਮਾ ਟਾਈਮ ਮਿਲਣ ਵਾਲੀਆਂ ਮਈਆਂ ਜੀ ਕੋਈ ਉਹ ਚੱਕਰ
ਠੀਕ ਆ ਬਾਈ, ਠੀਕ ਆ ਜੀ। ਲੈ ਮਿੱਤਰੋ, ਤੁਹਾਨੂੰ ਇੱਕ ਕਲੀਅਰ ਵਿਖਾ ਦਿੰਦਾ ਸਾਰੀ, ਦੇਖ ਸਕਦੇ ਆ ਬਾਈ। ਦੂਜੀ ਬੱਲੀ ਵੀ ਵਿਖਾ ਦੇ। ਠੀਕ ਆ ਬਾਈ। ਉਹਦੇ ਆਪਾਂ ਉਹਨਾਂ ਨੂੰ ਮਈਆਂ
ਨਹੀਂ ਨਹੀਂ, ਉਹ ਅਜੇ ਟਾਈਮ ਲੈਂਦੀਆਂ ਜੀ।
ਠੀਕ ਕਰਕੇ ਤੱਕ ਮੁਰਾ ਇੱਕ। ਹਾਂ, ਠੀਕ ਹੈ ਜੀ। ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਗੋਲੇਵਾਲਾ। ਔਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਧੰਨਵਾਦ।